ਆਪਣੇ ਲਵੇ ਆਹ ਦੂਜੇ ਸੂਏ ਕੱਟੀ ਆ ਬਾਈ, ਔਰ ਦੂਜੇ ਸੂਏ ਗਿਆਰਾਂ ਬਾਰਾਂ ਕਿਲੋ ਦੁੱਧ ਆਰਾਮ ਨਾਲ ਝੋਟੀ ਨੇ ਦੇਣਾ ਹੈ। ਤੇ ਭਾਅ ਵੀ ਇੱਕ ਬਾਈ ਤੇਈ ਦਾ ਬਹੁਤ ਛੋਟਾ ਭਾਅ ਹੈ ਜਮਾ, ਜਿਵੇਂ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਹੈ। ਝੋਟੀ ਦੂਜੇ ਸੂਏ ਹੈ, ਨਵੀਂ ਝੋਟੀ ਹੈ, ਪਿਓਰ ਕਾਲੀ ਜਾਮਣ ਵਰਗੀ, ਮਾਂਗਰ ਕੱਟੀ ਹੈ, ਚਾਰ ਪੰਜ ਦਿਨਾਂ ਦੀ ਸੂਈ ਹੋਈ ਹੈ।
ਹੈ ਜੈਡ ਬਲੈਕ ਪਿੱਛੇ ਕੱਟੀ।
ਤੇਰਾ ਜੈਡ ਬਲੈਕ ਕਾਲੀ ਸਪਲਾਈ ਹੋਈ,
ਪੂਰੀ ਜੈਡ ਬਲੈਕ, ਆਪ ਵੀ ਜੈਡ ਬਲੈਕ ਪੂਰੀ ਬਰੀਡਰ ਪੂਰੀ।
ਸਪਲਾਈ ਕਰ ਸਪਲਾਈ। ਜਦੋਂ ਆ ਗਈ ਮਗਰੋਂ ਦਿਖਾ ਦੇ,
ਹਾਂ,
ਦੇਖ ਆ ਗਈ,
ਆ ਚੱਲੀਏ।
ਦਿਖਾ ਪਿੱਛੇ ਬਹਿ ਜਾ, ਚਾਹੇ ਕੋਈ ਦਿੱਕਤ ਨਹੀਂ।
ਇੱਥੇ ਬਹਿ ਜਾ ਭਾਵੇਂ।
ਕੱਟੀ ਨੂੰ ਚੰਗਾ ਦੇ ਥੱਲੇ ਥੋੜੀ ਜਿਹੀ ਤੂੜੀ ਦਾ ਰੁੱਗ ਟੇਕ ਕੇ ਇਹਨੂੰ ਚੰਗੀ ਬੰਦੇ ਉਰਲੇ ਪਾਸੇ
ਹਾਂ ਹਾਂ
ਤੇ ਮੂਰੀ ਬੰਨ ਦੇ ਥੱਲੇ ਤੂੜੀ ਪਾ ਥੋੜੀ ਜਿਹੀ।
ਹੈ ਵੀ ਵੀਰੇ ਐ ਜਾਇਜ਼ ਭਾਅ 'ਚ ਆ, ਕੋਈ ਚੱਕਰ ਨਹੀਂ ਹੈ। ਬਾਕੀ ਹੈ ਵੀ ਕੱਟੀ ਦੁੱਧ ਵਾਲੀ ਹੈ।
ਪਤਾ ਕੀ ਹੈ ਯਾਰ, ਨਫਾ ਤਾਂ ਚਾਹੇ ਨਾ ਪੰਜ ਹਜ਼ਾਰ ਹੈ, ਚਾਹੇ ਤਿੰਨ ਹਜ਼ਾਰ ਹੈ, ਚਾਹੇ ਚਾਰ ਹਜ਼ਾਰ ਹੈ, ਮੰਨ ਕੇ ਚੱਲ ਜੇ ਆਪਾਂ ਰੋਜ਼ ਦਾ ਪੰਜ ਹਜ਼ਾਰ ਨਫਾ ਵੀ ਲਾਉਂਦੇ ਆ ਰੋਜ਼ ਦਾ, ਠੀਕ ਹੈ, ਤਾਂ ਪੰਜ ਹਜ਼ਾਰ ਨੂੰ ਤੂੰ ਤਿੰਨ ਤੀਹ ਦਿਨਾਂ ਨਾਲ ਗੁਣਾ ਕਰ ਲਾ, ਪੰਜ ਤੀਏ ਪੰਦਰਾਂ, ਡੂਢ ਲੱਖ ਰੁਪਏ ਮਹੀਨਾ ਹੋ ਗਿਆ।
ਸਹੀ ਹੈ।
ਤੇ ਲੱਖ ਅੱਸੀ ਨੱਬੇ ਲੱਖ ਦੇ ਨੇੜੇ ਭੇੜੇ ਦੁੱਧ ਪਾ ਦਿੰਦੇ ਆਪਾਂ, ਹਨਾ। ਦੋ ਢਾਈ ਲੱਖ ਰੁਪਏ ਯਾਰ ਰਾਮਦਾਰੀ ਦਾ ਬਚਦਾ। ਤੇ ਜਿਹੜਾ ਆਪਣਾ ਦੂਜਾ ਪੱਕਾ ਮਾਲ ਦੁੱਧ ਤੇ ਲਾਇਆ ਹੋਇਆ ਉਹ ਅੱਡ ਹੈ, ਵਪਾਰ ਵਾਲੀ ਦੀ ਗੱਲ ਕਰਦਾ। ਤੇ ਫਿਰ ਆਪਾਂ ਨੂੰ ਝੂਠ ਮਾਰਨ ਦੀ ਤੇ ਬਿਨਾਂ ਸਪਲਾਈ ਕਰਕੇ ਝੂਠ ਮਾਰ ਕੇ ਪਸ਼ੂ ਕਿਸੇ ਨੂੰ ਦੇਣ ਦਾ ਫਾਇਦਾ ਕੀ ਹੈ? ਤੇ ਆਪਾਂ ਹੁਣ ਚੌਦਾਂ ਪੰਦਰਾਂ ਝੋਟੀਆਂ ਲਿਆਏ ਤੇ ਚਾਰ ਦਿਨਾਂ 'ਚ ਵੇਚ ਲਈਆਂ ਥੋੜੇ ਨਫੇ ਨਾਲ, ਨਾਲੇ ਅਗਲਾ ਖੁਸ਼, ਨਾਲੇ ਆਪਾਂ ਖੁਸ਼, ਨਾਲੇ ਆਪਣੀ ਸੋਹਣੀ ਰੁਜ਼ਗਾਰ ਚੱਲ ਰਿਹਾ, ਨਾਲੇ ਅਗਲੇ ਦਾ ਚੱਲ ਰਿਹਾ, ਹਨਾ। ਤੇ ਜੇ ਇਹੀ ਆਪਾਂ ਦਸ ਦਸ ਵੀਹ ਵੀਹ ਹਜ਼ਾਰ ਕਰਕੇ ਵਧਾ ਕੇ ਵੇਚਾਂਗੇ ਤਾਂ ਜਿਹੜਾ ਐਤਕੀ ਲੈ ਗਿਆ ਉਹ ਫਿਰ ਦੂਜੀ ਵਾਰ ਨਹੀਂ ਆਉਂਦਾ। ਤੇ ਕੰਮ ਇਹ ਇਹੋ ਜਿਹਾ, ਜੇ ਇਹਨੂੰ ਕੰਟੀਨਿਊ ਚਲਾਉਣਾ, ਜਾਇਜ਼ ਕਮਾਈ ਜਮਾਂ ਥੋੜੇ ਰੇਟ ਨਾਲ ਆਪਾਂ ਲਗਾਤਾਰ ਜੇ ਚੱਲਣਾ ਤਾਂ ਹੋਊਗੀ, ਨਹੀਂ ਬਈ ਫਿਰ ਕੰਮ ਮਤਲਬ ਬਾਹਲੇ ਲੰਮੇ ਨਹੀਂ ਚੱਲਿਆ ਕਰਦੇ, ਥੋੜ੍ਹੀ ਚੱਲਿਆ ਕਰਦੇ ਨੇ।
ਵੀਡੀਓ ਬਣਾਉਂਦੇ ਕਰਦਾ ਬਾਅਦ ਚ, ਵੀਡੀਓ ਬਣਾਉਂਦੇ ਕਰਦਾ।
ਤੇ ਆਪਣੇ ਅੰਦਰ ਪ੍ਰਮਾਤਮਾ ਨੇ ਸਹਿਜ ਇੰਨੀ ਕੁ ਵਰਤੀ ਹੋਈ ਹੈ, ਪ੍ਰਮਾਤਮਾ ਨੇ ਇੰਨਾ ਕੁ ਸਹਿਜ ਦਿੱਤਾ ਹੋਇਆ ਵੀ ਮੈਨੂੰ ਅੱਠ ਨੌ ਸਾਲ ਹੋ ਗਏ, ਦਸ ਦਸ ਹੋ ਗਏ ਮੈਨੂੰ, ਦਸ ਸਾਲ ਹੋ ਗਏ, ਤੂੰ ਚੋਖਣ ਇੰਨੀ ਕੁ, ਤੇ ਦਸ ਸਾਲ ਹੋ ਗਏ ਮੈਨੂੰ।
ਆ ਜਾਓ ਵੀਰੇ,
ਆ ਥਣ ਦਿਖਾ ਦੇ, ਦਿਖਾ ਪਾਸ ਮੈਂ ਝੋਟੀ ਦਿਖਾ ਦੇ, ਕਰਨਾ ਬਹਿ ਕੇ ਧਾਰ ਤੂਰ ਮਾਰ ਕੇ ਦੇਖ, ਧਾਰ ਦੇ ਝੋਟੀ ਨੂੰ,
ਧਾਰ ਦੇ ਦੇ ਝੋਟੀ ਨੂੰ
ਦੇ ਗੜਫੇ ਵਰਗੀ ਧਾਰ ਹੈ, ਦਿਖਾ ਹੁੰਦਾ ਕੋਈ।
ਪਰਾਂ ਦੇ।
ਤੇ ਦੂਜੇ ਸੂਏ ਝੋਟੀ ਹੈ ਯਾਰ ਪਿਓਰ, ਤੇ ਐਂ ਲਾ ਲਾ ਵੀ ਜੇ ਆਪਾਂ ਥੋੜੇ ਨਫੇ ਨਾਲ ਮਾਲ ਵੇਚਦੇ ਹਾਂ ਤਾਂ ਹੀ ਆਪਣਾ ਮਾਲ ਵਿਕਦਾ ਬਈ। ਆਪਣੇ ਕੋਲੇ ਕੱਲੇ ਕੱਲੇ ਘਰ ਦੇ ਜਿਹੜੇ ਆਪਣੇ ਕੋਲੇ ਪੱਕੇ ਲੱਗੇ ਹੋਏ ਨੇ, ਪੰਦਰਾਂ ਪੰਦਰਾਂ ਵੀਹ ਵੀਹ ਝੋਟੀਆਂ ਆਪਣੀਆਂ ਖੜੀਆਂ ਨੇ ਦਿੱਤੀਆਂ ਹੋਈਆਂ ਹਰਿਆਣੇ ਦੀਆਂ। ਹੁਣ ਉਹਨਾਂ ਨੇ ਕੱਲ੍ਹ ਨੂੰ ਅਦਲਾ ਬਦਲੀ ਕਰਨੀ ਹੈ, ਕੋਈ ਗੱਬਣ ਪਾ ਦੇ ਕੇ ਤਾਜ਼ੀਆਂ ਪਾਉਣੀਆਂ ਨੇ, ਉਹ ਆਪਣੇ ਲਈ ਵੀ ਆਣਗੇ, ਕਿਉਂਕਿ ਆਪਣੇ ਇੱਕ ਤਾਂ ਜਾਇਜ਼ ਰੇਟ ਦਿੱਤੇ ਹੋਏ ਨੇ, ਇੱਕ ਮੈਸਾਂ ਚੰਗੀਆਂ ਦਿੱਤੀਆਂ ਹੋਈਆਂ ਨੇ, ਉਹ ਆਪਣੇ ਤੋਂ ਬਗੈਰ ਹਲਦੇ ਨਹੀਂ। ਤੇ ਹੁਣ ਮੇਰੇ ਲਈ ਇੱਕ ਬਾਈ ਖੰਨੇ ਕੋਲ ਦਾ ਲੱਗਿਆ, ਡੇਢ ਸੌ ਮੱਝ ਆ ਬਾਈ ਕੋਲੇ, ਤੇ ਮੈਨੂੰ ਬੜੀ ਖੁਸ਼ੀ ਹੋਈ ਆ। ਮੈਂ ਬੜੇ ਉਹਨੂੰ ਜਮੀ ਦੋ ਮੈਸਾਂ ਦਾ ਬਿਨਾਂ ਨਫੇ ਤੋਂ ਦਿੱਤੀਆਂ, ਤੇ ਇੱਕ ਮੈਸ ਆਪਾਂ ਨੇ ਦੋ ਮੈਸਾਂ ਤੋਂ ਬਾਈ ਤੋਂ ਜਮਾ ਜਾਇਜ਼ ਨਫਾ ਛੇ ਸੱਤ ਹਜ਼ਾਰ ਰੁਪਈਆ ਕਮਾ ਕੇ ਦੋ ਮੈਸਾਂ ਦਿੱਤੀਆਂ, ਤੇ ਦੋ ਮੈਸਾਂ ਆਪਾਂ ਉਹਨੂੰ ਬਿਨਾਂ ਨਫੇ ਤੋਂ ਦਿੱਤੀਆਂ ਜਮਾ ਕਹਿ ਕੇ। ਤੇ ਉਹ ਬਾਈ ਕਹਿੰਦਾ ਵੀ ਮੈਂ ਸੰਤੁਸ਼ਟ ਹਾਂ ਤੇਰੀਆਂ ਮੈਸਾਂ। ਉਹਨੇ ਮੈਨੂੰ ਫੋਨ ਵੀ ਕਰਿਆ ਅੱਜ, ਕਹਿੰਦਾ ਵੀ ਮੱਝਾਂ ਤੇਰੀਆਂ ਬਹੁਤ ਚੰਗੀਆਂ ਨਿਕਲੀਆਂ ਨੇ, ਤੇ ਜਿੱਦਣ ਹੁਣ ਲਾਟ ਲਏਗਾ ਮੈਨੂੰ ਜ਼ਰੂਰ ਦੱਸੀ, ਤੇ ਹੋ ਸਕਦਾ ਕਹਿੰਦਾ ਮੈਂ ਸਾਰੀਆਂ ਲੈ ਜਾ। ਤੁਸੀਂ ਐਂ ਲਾ ਲਓ ਵੀ ਉਹ ਬੰਦੇ ਕੋਲੇ ਡੇਢ ਸੌ ਮੈਂਸ ਆ, ਸੱਤਰ ਮੈਂਸ ਹੋਰ ਪਾਣੀਆਂ ਨੇ, ਤੇ ਉਹ ਨਵੀਆਂ ਪੁਰਾਣੀਆਂ ਕਰਦੀ ਰਹਿੰਦਾ। ਜੇ ਮਹੀਨੇ ਦੀਆਂ ਤੀਹ ਮੈਸਾਂ ਲੈ ਜਾਂਦਾ ਤਾਂ ਵੀ ਆਪਣੀ ਦਿਹਾੜੀ ਬਣਦੀ, ਆਪਾਂ ਸੰਤੁਸ਼ਟ ਹਾਂ। ਇਸ ਕਰਕੇ ਮੈਂ ਕਹਿਣਾ ਹੁੰਦਾ ਵੀ ਜਦੋਂ ਆਪਾਂ ਬਾਈ ਕੋਈ ਕੰਮ ਕਰਦੇ ਹਾਂ, ਜਿੰਨਾ ਉਹਨੂੰ ਸਾਫ਼ ਸੁਥਰਾ ਰੱਖਾਂਗੇ, ਜਿੰਨਾ ਉਹਨੂੰ ਸਹਿਜ ਤਰੀਕੇ ਨਾਲ ਕਰਾਂਗੇ, ਉਨੀ ਰੱਬ ਉੱਪਰਲੇ ਲੈਵਲ ਤੇ ਲੈ ਕੇ ਜਾਊਗਾ ਤੁਹਾਨੂੰ। ਕਿਉਂਕਿ ਆਪਾਂ ਨੂੰ ਇਸ ਕੰਮ 'ਚ ਦਸ ਸਾਲ ਹੋ ਗਏ ਬੜਿਆਂ ਨੂੰ, ਆਪਣਾ ਇਹ ਤਜਰਬਾ ਹੈ ਵੀ ਜਿੰਨਾ ਆਪਾਂ ਇਮਾਨਦਾਰੀ ਦਾ ਕੰਮ ਕਰਾਂਗੇ ਉਨੀ ਰੱਬ ਉੱਤੇ ਕਰਦਾ। ਮੈਂ ਤੁਹਾਨੂੰ ਆਪਦੀ ਹਕੀਕਤ ਵੀ ਸੁਣਾਊਂਗਾ, ਅਗਲੇ ਬਲੌਗ 'ਚ ਸੁਣਾਊਂਗਾ। ਹੁਣ ਅਸੀਂ ਡੇਲੀ ਬਲੌਗ ਬਣਾਇਆ ਕਰਾਂਗੇ, ਕਿਉਂਕਿ ਪਹਿਲਾਂ ਮੇਰੇ ਲਈ ਕੈਮਰਾਮੈਨ ਨਹੀਂ ਤੀ, ਹੁਣ ਮੇਰੇ ਲਈ ਮੇਰਾ ਭਾਣਜਾ ਕੈਮਰਾਮੈਨ ਆ ਗਿਆ। ਹੁਣ ਡੇਲੀ ਬਲੌਗ ਮਿਲਿਆ ਕਰੂਗਾ, ਜਿਹਦੇ 'ਚ ਕਿ ਤੁਹਾਨੂੰ ਮੱਝਾਂ ਦੀ ਨੌਲੇਜ, ਆਪਣੀ ਡੇਲੀ ਦੀ ਰੂਟੀਨ ਵੀ ਕਿਵੇਂ ਕੀ ਕਰਿਆ ਆਪਾਂ ਨੇ, ਕਿਵੇਂ ਆਏ, ਕਿਵੇਂ ਇੱਥੇ ਤੱਕ ਪਹੁੰਚੇ, ਕਿਵੇਂ ਆਪਾਂ ਹੋਰ ਵੱਡੇ ਲੈਵਲ 'ਤੇ ਲੈ ਕੇ ਜਾਣਾ, ਕਿਵੇਂ ਅੱਗੇ ਤੋਂ ਅੱਗੇ ਚੰਗੇ ਟੱਚ 'ਤੇ ਜੁੜਨਾ। ਕਿਉਂਕਿ ਆਪਣਾ ਕੰਮ ਕੱਲੀਆਂ ਮੱਝਾਂ ਵੇਚਣਾ ਨਹੀਂ ਬਾਈ। ਹੁਣ ਕਈਆਂ ਦਾ ਤਾਂ ਇਹ ਪ੍ਰੋਫੈਸ਼ਨਲ ਧੰਦਾ ਹੈ, ਮੱਝਾਂ ਲਿਆਉਣੀਆਂ, ਮੱਝਾਂ ਵੇਚਣੀਆਂ, ਹਨਾ, ਵਪਾਰ ਦਾ ਕੰਮ ਕਰਨਾ। ਆਪਣਾ ਕੱਲਾ ਇਹ ਪ੍ਰੋਫੈਸ਼ਨਲ ਕਿੱਤਾ ਨਹੀਂ, ਆਪਣਾ ਕੰਮ ਹੈ ਨਵੇਂ ਮੁੰਡਿਆਂ ਨੂੰ ਡੈਰੀ ਵਾਲੇ ਧੰਦੇ 'ਚ ਲਿਆ ਕੇ ਉਹਨਾਂ ਨੂੰ ਕਾਮਯਾਬ ਕਰਨਾ ਤੇ ਉਹਨਾਂ ਨੂੰ ਫਾਰਮਰ ਬਣਾਉਣਾ, ਉਹਨਾਂ ਨੂੰ ਦੁੱਧ ਪੈਦਾ ਕਰਕੇ ਹੋਟਲ ਕਰਾਉਣੇ, ਉਹਨਾਂ ਨੂੰ ਆਪਦੇ ਪ੍ਰੋਡਕਟ ਵੇਚ ਕੇ ਉੱਪਰਲੇ ਲੈਵਲ 'ਤੇ ਲਿਜਾਣਾ। ਤੇ ਮੱਝਾਂ ਆਪਾਂ ਤਾਂ ਲਿਆ ਕੇ ਦਿੰਦੇ ਹਾਂ, ਕੋਈ ਮੱਝਾਂ ਦਾ ਆਪਾਂ ਨੂੰ ਵਪਾਰ ਦਾ ਸ਼ੌਂਕ ਨਹੀਂ, ਤਾਂ ਹੀ ਆਪਾਂ ਥੋੜ੍ਹੇ ਨਫੇ 'ਤੇ ਕਰਦੇ ਹਾਂ ਵੀ ਯਾਰ ਨਵੇਂ ਮੁੰਡੇ ਜਿਹੜੇ ਬਾਹਰਲੇ ਦੇਸ਼ਾਂ 'ਚ ਭੱਜਦੇ ਨੇ, ਉਹ ਨਾਲੇ ਤਾਂ ਇੱਥੇ ਰਹਿਣ, ਨਾਲੇ ਆਪਦੇ ਮਾਂ ਪਿਓ 'ਚ, ਨਾਲੇ ਆਪਦਾ ਕੰਮ ਕਰਨ, ਨਾਲੇ ਕਾਮਯਾਬ ਹੋਣ ਕੱਲ੍ਹ ਨੂੰ। ਜਿਵੇਂ ਅਸੀਂ ਅੱਜ ਹੋਟਲ ਖੋਲ੍ਹੇ ਨੇ, ਆਪਦੇ ਫਾਰਮ ਖੋਲ੍ਹੇ ਨੇ, ਐਵੇਂ ਉਹਨਾਂ ਦੇ ਖੋਲ੍ਹਣ। ਧੰਦਾ ਕਦੇ ਵੀ ਇੱਕ ਚੱਲਦਾ। ਹੁਣ ਮੇਰਾ ਸਿਸਟਮ ਕੀ ਹੈ, ਮੈਂ ਤਾਂ ਸਾਂਭਦਾ ਮੱਝਾਂ, ਮੱਝਾਂ ਦੁੱਧ ਧਾਰਾਂ ਕੱਢ ਕੇ ਦੇਣੀਆਂ, ਹੋਟਲ 'ਤੇ ਪਹੁੰਚਾਉਣਾ, ਉਹ ਮੇਰਾ ਕੰਮ ਹੈ, ਤੇ ਮੱਝਾਂ ਲਿਆ ਕੇ ਵੇਚਣੀਆਂ ਉਹ ਵੀ ਮੇਰਾ ਕੰਮ ਹੈ। ਜਿਹੜਾ ਹੋਟਲ ਹੈ ਉਹ ਸਾਡਾ ਪ੍ਰਾਹੁਣਾ ਨਿਸ਼ਾਨ ਸਿੰਘ ਔਲਖ, ਤੇ ਮੇਰਾ ਭਾਈ ਮਨਪ੍ਰੀਤ ਸਿੰਘ ਰੇਡੂ ਤੇ ਚਾਚੇ ਦਾ ਮੁੰਡਾ ਅਰਸ਼ਦੀਪ ਸਿੰਘ ਰੇਡੂ, ਉਹਨਾਂ ਤਿੰਨਾਂ ਦੀ ਜ਼ਿੰਮੇਵਾਰੀ ਹੈ ਹੋਟਲ ਸਾਂਭਣਾ, ਜਿੰਨੀ ਵੀ ਹੋਟਲ ਦੀ ਮੈਨੇਜਮੈਂਟ ਹੈ। ਤੇ ਮੇਨ ਕਰਤਾ ਧਰਤਾ ਮਨਪ੍ਰੀਤ ਸਿੰਘ ਰੇਡੂ, ਤੇ ਜਿਹੜਾ ਸਾਡਾ ਪ੍ਰਾਹੁਣਾ ਉਹਦਾ ਡਿਪਲੋਮਾ ਕਰਿਆ ਹੋਇਆ ਇਸ ਚੀਜ਼ ਤੇ ਬਹੁਤ ਨੌਲੇਜ ਰੱਖਦਾ, ਦੋ ਨੰਬਰ ਤੇ ਉਹ ਹੈ, ਤੇ ਤਿੰਨ ਨੰਬਰ ਤੇ ਅਰਸ਼ ਹੈ ਜਿਹੜਾ ਉਹ ਸਾਰੀ ਦੇਖਭਾਲ ਕਰਦਾ। ਤੇ ਅਸੀਂ ਐ ਕੰਮ ਵੰਡੇ ਹੋਏ ਨੇ ਬਾਈ। ਮੇਰਾ ਕੰਮ ਮੱਝਾਂ ਤੇ ਹੈ ਸਿਰਫ, ਮੈਂ ਹੋਟਲ ਤੇ ਸ਼ੌਂਕੀਆ ਜਾਂਦਾ ਗੇੜਾ ਮਾਰਨ, ਮਾਲਕ ਹੈਗੇ ਆ ਜ਼ਰੂਰ ਪਰ ਆਪਾਂ ਸ਼ੌਂਕੀਆ ਜਾਂਦੇ ਹਾਂ। ਤੇ ਬਾਕੀ
ਵੀਡੀਓ ਬਣਾਉਣ ਦੇ ਮੈਂ ਤੇ ਚਾਚਾ ਖਲੋਇਆ, ਇੱਕ ਮਿੰਟ
ਤੇ ਬਾਕੀ ਤੁਹਾਨੂੰ ਝੋਟੀ ਆ ਜਿਹੜੀ, ਇਹ ਦੂਜੇ ਸੂਏ ਝੋਟੀ ਹੈ, ਬਹੁਤ ਵਧੀਆ ਝੋਟੀ ਹੈ, ਇਹ ਦੂਜੇ ਸੂਏ ਹੈ ਤੇ ਧਾਰ ਜਮਾਂ ਕੱਟੀ ਮੰਗ ਰਿਹਾ, ਠੰਡੀ ਮਿਲਦੀ ਹੈ, ਛੋਟਾ ਭਾਅ ਇੱਕ ਬਾਈ ਤੇਈ ਦਾ।
ਵੀਡੀਓ ਬਣਾਉਣ ਦੇ ਖਲੋਇਆ।
ਇਹ ਆਪਣੇ ਲਵੇ ਇਹੀ ਦੋ ਤਿੰਨ ਪਸ਼ੂ ਰਹਿੰਦੇ ਨੇ, ਇੱਕੇ ਬਾਈ ਤੇਈ ਦੇ ਭਾਅ ਵਾਲੀ, ਇੱਕੇ ਪੰਦਰਾਂ ਅਠਾਰਾਂ ਦੇ ਭਾਅ ਵਾਲੀ, ਇੱਕ ਸੱਠ ਪੈਂਹਠ ਦੇ ਭਾਅ ਵਾਲੀ। ਤੇ ਇਹ ਝੋਟੀਆਂ ਨੇ ਤਿੰਨ, ਬਾਕੀ ਸਾਰਾ ਮਾਲ ਵਿਕ ਚੁੱਕਿਆ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਤਰੀਕ ਅੱਜ ਦੋ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਤੇ ਜਿਹੜਾ ਆਪਾਂ ਅਠਾਈ ਤਰੀਕ ਨੂੰ ਚੌਦਾਂ ਪੰਦਰਾਂ ਝੋਟੀਆਂ ਦਾ ਲਾਟ ਲਿਆਏ ਤੇ ਉਹ ਸਾਰਾ ਵਿਕ ਚੁੱਕਿਆ। ਸਿਰਫ ਉਹ ਹਰਿਆਣੇ ਦੀਆਂ ਆਹ ਝੋਟੀਆਂ ਆਪਣੇ ਲਵੇ ਰਹਿ ਗਈਆਂ। ਇਹ ਮੱਝ ਹੈ ਥੋੜ੍ਹੀ ਜਿਹੀ ਸੂਇਆਂ 'ਚ, ਤੇ ਉਹ ਝੋਟੀਆਂ ਨੇ, ਇਹ ਚੌਥੇ ਸੂਏ ਆ, ਉਹ ਤੀਜੇ ਸੂਏ ਆ, ਇਹ ਦੂਜੇ ਸੂਏ ਆ। ਤੇ ਇਹ ਸਾਡੇ ਚਾਚਾ ਜੀ ਦੀ ਮੈਂਸ ਹੈ, ਥੋੜ੍ਹੇ ਚਾਚੀ ਦੀ ਗੋਡਾਂ 'ਚ ਪ੍ਰੋਬਲਮ ਕਰਕੇ ਵੇਚ ਰਹੇ ਨੇ। ਤੇ ਦੁੱਧ ਝੋਟੀ ਨੇ ਬਾਰਾਂ ਤੇਰਾਂ ਕਿਲੋ ਦੋ ਸੂਏ ਕੱਢਿਆ, ਤੇ ਐਤਕੀ ਉਹਨਾਂ ਨੇ ਸੇਲ ਕਰਨੀ ਹੈ। ਇਹ ਆਪਣੇ ਕੋਲੇ ਤਾਂ ਆ ਰਹੀ ਹੈ, ਸੱਚ ਕਹਿ ਕੇ ਦਿੰਦੇ ਹਾਂ, ਲਿਆਏ ਹਰਿਆਣੇ 'ਚ ਤੂੜੀ ਕਰਨ ਜਾਇਆ ਕਰਦੇ ਤੇ ਦੋ ਸਾਲ ਰੱਖ ਕੇ ਹੁਣ ਵੇਚ ਰਹੇ ਨੇ। ਤੇ ਬਾਕੀ ਆਪਾਂ ਜਿਹੜੀ ਚੀਜ਼ ਜਿੱਥੋਂ ਦੀ ਹੈ ਉੱਥੋਂ ਦੀ ਦੱਸ ਕੇ ਦੇਣੀ ਹੈ। ਇਹ ਹਰਿਆਣੇ ਦੀਆਂ ਨੇ, ਮਾਂਗਰ ਕੱਟੀ ਹੈ, ਜਮਾਂ ਟੌਪ ਕਲਾਸ ਹੈ। ਇੱਕ ਬਾਈ ਤੇਈ ਦਾ ਭਾਅ ਹੈ। ਧਾਰ ਦਿਖਾ ਦੇ, ਧਾਰ ਗੜਬੇ ਵਰਗੀ ਹੈ, ਪੋਲੀ ਧਾਰ ਹੈ, ਗਾੜੀ ਪਿਛਾੜੀ ਜਮਾਂ ਵਧੀਆ। ਦੁੱਧ ਦਸ ਤੋਂ ਗਿਆਰਾਂ ਕਿਲੋ ਦੇਣ ਦੀ ਕੰਪੈਸਿਟੀ ਹੈ ਇਹਦੀ। ਤੇ ਇਸ ਟਾਈਮ ਇਹਦੇ ਥੱਲੇ ਅੱਠ ਕਿਲੋ ਦੁੱਧ ਹੈਗਾ ਬੱਚੇ ਨੂੰ ਚੁੰਘਾ ਕੇ, ਅੱਠ ਨੌ ਅੱਠ ਨੌ। ਬਾਕੀ ਤੁਸੀਂ ਧਾਰ ਧੂਰ ਸਾਰੀ ਚੈੱਕ ਕਰ ਸਕਦੇ ਹੋ, ਕੋਈ ਸ਼ਰਲਾ ਨਹੀਂ, ਕੋਈ ਭਾਰਾ ਨਹੀਂ, ਕੋਈ ਕਲਮ ਨਹੀਂ ਬਣੀ ਹੋਈ, ਕੋਈ ਅੰਦਰ ਸਲਾਈ ਨਹੀਂ ਵੱਜੀ ਹੋਈ, ਤੇ ਲੇਵਾ ਵਿੱਚ ਦਾ ਰੱਖਦੀ ਹੈ, ਜਮਾਂ ਓਕੇ ਥਣ ਨੇ, ਜਮਾਂ ਟਣਾ ਟਣ।
ਹਾਂ।
ਟਾਇਟ ਚੱਲੇ ਵੀ ਆ।
ਹਾਂ, ਐਨ ਓਕੇ ਹੈ, ਮਾਂਗਰ ਕੱਟੀ ਹੈ, ਆਪ ਚੈੱਕ ਕਰ ਸਕਦੇ ਹੋ ਤੁਸੀਂ। ਤੇ ਦੁੱਧ ਤੁਹਾਨੂੰ ਜਿਹੜਾ ਤੁਹਾਡੇ ਸਾਹਮਣੇ ਹੈਗਾ ਦਿਖਾਇਆ ਦਿੱਤਾ, ਤੇ ਬਾਕੀ ਤੁਸੀਂ ਆਪ ਦੇਖ ਲਓ। ਦੁੱਧ ਹੈਗਾ ਅੱਠ ਅੱਠ ਨੌ ਅੱਠ ਨੌ ਦੇ ਲਵੇ ਆਰਾਮ ਨਾਲ ਹੈ, ਵੱਧ ਵੀ ਹੋ ਸਕਦਾ ਪਰ ਆਪਾਂ ਕਿਲੋ ਘੱਟੇ ਦੱਸਦੇ ਹਾਂ। ਬਾਕੀ ਤੁਸੀਂ ਆਪ ਚੈੱਕ ਕਰ ਲਿਓ ਬਈ, ਆਪਦੀ ਤਸੱਲੀ ਕਰੋ ਯਾਰ। ਮੇਰੇ ਤੇ ਮੈਂ ਤਾਂ ਕਹਿੰਦਾ ਅਠਿਆਨੀ ਦਾ ਯਕੀਨ ਨਾ ਕਰੋ, ਬਸ ਮੈਂ ਤਾਂ ਥਣ ਪਿੱਛੇ ਦੀ ਜ਼ਿੰਮੇਵਾਰੀ ਦੇ ਸਕਦਾ। ਦੁੱਧ ਆਪਦੀ ਤਸੱਲੀ ਕਰੋ, ਤੁਸੀਂ ਪੈਸੇ ਲਾਣੇ ਨੇ, ਮੈਂ ਪੈਸੇ ਲਾ ਕੇ ਆਇਆ ਹਰਿਆਣੇ 'ਚ। ਮੈਂ ਇਹਦੀ ਜਾਤ ਪਾਤ, ਇਹਦਾ ਪਿੰਡਾ ਕਾਲਾ ਜਾਮਣ ਵਰਗਾ, ਇਹਦਾ ਰੇਟ ਦੇਖ ਕੇ, ਭਾਅ ਦੇਖ ਕੇ ਮੈਂ ਚੀਜ਼ ਲਿਆਇਆ। ਇੱਕ ਲੱਖ ਸਾਢੇ ਸੋਲਾਂ ਹਜ਼ਾਰ ਦੀ ਬਾਲਕ ਪਿੰਡ ਤੋਂ ਲਈ ਹੋਈ ਹੈ, ਕ੍ਰਿਸ਼ਨ ਮੁੰਡੇ ਦਾ ਨਾਮ ਆ, ਟੋਬੇ ਲਵੇ ਘਰ ਹੈ। ਸਾਰੇ ਮੈਨੂੰ ਉੱਥੇ ਹਰਿਆਣੇ 'ਚ ਜਾਣਦੇ ਨੇ, ਪੜਤਾਲ ਕੱਢ ਸਕਦੇ ਨੇ। ਇੱਕ ਲੱਖ ਸਾਢੇ ਸੋਲਾਂ ਹਜ਼ਾਰ ਦੀ ਝੋਟੀ ਲਈ ਹੈ, ਪੰਦਰਾਂ ਸੌ ਰੁਪਈਏ ਤੇ ਭਾੜਾ ਪਿਆ।
ਤੇ ਅਠਾਰਾਂ ਇੱਕ ਲੱਖ ਅਠਾਰਾਂ ਹਜ਼ਾਰ ਦੀ ਆਪਾਂ ਨੂੰ ਘਰੇ ਵੜਦੀ ਹੈ। ਇੱਕ ਲੱਖ ਤੇਈ ਹਜ਼ਾਰ ਦੀ ਝੋਟੀ ਆਪਾਂ ਦੇ ਦਾਂਗੇ, ਹਜ਼ਾਰ ਉਹ 'ਚੋਂ ਛੋਟ ਕਰ ਦਾਂਗੇ, ਚਾਰ ਹਜ਼ਾਰ ਨਾਲ ਝੋਟੀ ਆਪਾਂ ਦੇ ਦਾਂਗੇ। ਬਾਲਕ ਪਿੰਡ ਹੈ ਨੈਲੇ ਦੇ ਨਾਲ, ਨੈਲਾ ਪਾਪੜਾ ਬਾਲਕ, ਤੇ ਇਹ ਨੈਲਾ ਪਾਪੜੇ ਤੋਂ, ਸੌਰੀ ਬਾਲਕ, ਬਾਲਕ ਅੱਗੇ ਵਗ ਗਿਆ, ਪਾਪੜੇ ਤੋਂ ਲਈ ਆ, ਟੋਬੇ ਲਵੋ ਕ੍ਰਿਸ਼ਨ ਤੋਂ, ਬਾਲਕ ਅੱਗੇ ਵਗ ਗਿਆ, ਸੌਰੀ ਮੇਰੀ ਗਲਤੀ ਹੋ ਗਈ ਸੀ। ਬਾਲਕ ਪਿੰਡ ਹੈ, ਕ੍ਰਿਸ਼ਨ ਮੁੰਡੇ ਦਾ ਨਾਮ ਆ, ਟੋਬੇ ਦੇ ਨਾਲ ਘਰ ਹੈ ਤੇ ਬਾਲਕ ਪਿੰਡ ਪਿਓਰ ਹਰਿਆਣੇ ਦੀ ਕਾਲੀ ਜਾਮਣ ਵਰਗੀ ਝੋਟੀ ਹੈ। ਇਹ ਝੋਟੀ ਆਪਾਂ ਹਰਿਆਣੇ ਚੋਂ ਚਾਚੇ ਹੋਰ ਲਿਆਏ ਤੇ ਦੋ ਸਾਲ ਚੋ ਕੇ ਤੀਜੇ ਸੂਏ ਵੇਚ ਰਹੇ ਨੇ। ਉਹ ਝੋਟੀ ਆਪਾਂ ਖੇਦੜ ਤੋਂ ਲਈ ਹੈ ਤੇ ਦੀਪ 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 ਬਾਈ ਦਾ ਨਾਮ ਆ, ਉਹ ਤੋਂ ਜੋੜਾ ਲਿਆ ਤੀ, ਖੇਦੜ ਤੋਂ ਲਈ ਆ ਆਪਾਂ ਨੇ ਝੋਟੀ। ਉਹ ਉਹ ਜੇ ਕਿਸੇ ਨੇ ਲੈਣੀ ਹੈ ਦੁੱਧ ਚੈੱਕ ਕਰਕੇ ਤਸੱਲੀ ਕਰਕੇ, ਪੰਦਰਾਂ ਕਿਲੋ ਦੁੱਧ ਦੀ ਹੈ, ਨਸਲ ਦਾ ਕੱਟਾ ਹੈ। ਤੇ ਇਹ ਝੋਟੀ ਹੈ ਦੂਜੇ ਸੂਏ। ਇਹ ਆਪਣੇ ਕੋਲੇ ਸਿਰਫ ਦੋ ਪਸ਼ੂ ਨੇ, ਬੂਰੀ ਕੱਟੀ ਹੈ, ਇਹ ਵਿਕੀ ਹੋਈ ਹੈ। ਜੇ ਉਹ ਅੱਜ ਬਾਈ ਆ ਗਿਆ ਤਾਂ ਆਪਾਂ ਉਹਨੂੰ ਦੇ ਦਾਂਗੇ, ਜੇ ਉਹ ਅੱਜ ਨਾ ਆਇਆ ਤਾਂ ਆਪਾਂ ਇਹ ਤੋਂ ਬਾਅਦ ਇਹ ਵੇਚ ਦਾਂਗੇ, ਕਿਉਂਕਿ ਤਿੰਨ ਦਿਨ ਹੋ ਗਏ ਉਸ ਬਾਈ ਨੂੰ ਕਹਿੰਦੇ ਨੂੰ ਵੀ ਮੈਂ ਅੱਜ ਆਨਾ, ਕੱਲ੍ਹ ਆਨਾ, ਪਰਸੋਂ ਆਨਾ, ਤੇ ਝੋਟੀ ਉਹਨੂੰ ਰੋਕ ਰੱਖੀ ਹੈ। ਕੋਈ ਆਪਾਂ ਨੇ ਸਾਈ ਨਹੀਂ ਪਵਾਈ ਹੋਈ ਠੈਨੀ ਵੀ, ਸਿਰਫ ਜਵਾਨਾਂ ਦੇ ਸੌਦੇ ਨੇ।
ਆ ਦਿਖਾਈ ਤੁਹਾਨੂੰ।
ਤੇ ਆਹ ਦੁੱਧ ਹੈ ਬਾਈ, ਪੰਜ ਕਿਲੋ ਵਾਂਗੂ ਦੁੱਧ ਹੈ ਤੇ ਇਹ ਬੂਰੀ ਕੱਟੀ ਹੈ। ਜੇ ਅੱਜ ਉਹ ਲੈ ਗਿਆ ਤਾਂ ਠੀਕ ਹੈ, ਨਹੀਂ ਪੈਂਤੀ ਹਜ਼ਾਰ ਦੀ ਆਪਣੀ ਕੱਟੀ ਵੇਚੀ ਹੋਈ ਹੈ। ਜੇ ਉਹ ਲੈ ਗਿਆ ਤਾਂ ਠੀਕ ਹੈ, ਨਹੀਂ ਅਗਲੇ ਦੀ ਮਰਜ਼ੀ। ਠੀਕ ਹੈ ਜੀ।